ਮੀਂਹ ਘਟਿਆ, ਪਾਣੀ ਦਾ ਪੱਧਰ ਵੀ ਘਟਿਆ, ਪਰ ਹੜ੍ਹ ਦੀ ਮੁਸੀਬਤ ਨਹੀਂ ਘਟੀ, ਲੋਕਾਂ ਦੀ ਮੁਸ਼ਕਲ ਨਹੀਂ ਘਟੀ। ਅਜੇ ਪੂਰੀ ਤਰ੍ਹਾਂ ਇਸ ਮੁਸ਼ਕਲ ਤੋਂ ਤੁਰੰਤ ਨਿਜਾਤ ਮਿਲਣ ਵਾਲਾ ਵੀ ਨਹੀਂ। ਇਹ ਜੱਦੋ-ਜਹਿਦ ਤਾਂ ਹੋਰ ਗਹਿਰੀ ਗੰਭੀਰ ਹੋਣ ਜਾ ਰਹੀ ਹੈ। ਬਿਲਕੁਲ ਜੀ, ਜੇਕਰ ਤਾਜ਼ਾ ਸਥਿਤੀ ਤੇ ਮੈਂ ਨਜ਼ਰਸਾਨੀ ਕਰਾਂ ਤਾਂ ਇਸ ਮੌਕੇ ਪੰਜਾਬ ਦੇ ਦੋ ਹਜ਼ਾਰ ਪੰਜਾਹ ਤੋਂ ਵੱਧ ਪਿੰਡ ਹੜ੍ਹ ਦੀ ਲਪੇਟ 'ਚ ਨੇ। ਬੇਸ਼ੱਕ ਪਾਣੀ ਦਾ ਪੱਧਰ ਕੁਝ ਘਟਿਆ, ਪਰ ਘੱਗਰ ਵਾਲੇ ਪਾਸੇ, ਸਤਲੁਜ ਵਾਲੇ ਪਾਸੇ ਅਜੇ ਵੀ ਖਤਰਾ ਖੜ੍ਹਾ ਹੈ ਤੇ ਅਜੇ ਵੀ ਮਨ ਦੇ ਵਿੱਚ ਇਹ ਤੋਖਲਾ ਪਿਆ ਹੈ ਕਿ ਜੇ ਉੱਪਰ ਫਿਰ ਮੀਂਹ ਪਏ ਤਾਂ ਫਿਰ ਕੀ ਬਣੇਗਾ। ਬੇਸ਼ੱਕ ਰਾਹਤ ਕਾਰਜ ਅੱਜ ਤੋਂ ਤੇਜ਼ੀ ਫੜਦੇ ਨਜ਼ਰ ਆਏ। ਜਿੱਥੋਂ ਪਾਣੀ ਘਟਿਆ, ਉਤਰਨਾ ਸ਼ੁਰੂ ਹੋਇਆ, ਉੱਥੇ ਵੱਡੀ ਗਿਣਤੀ 'ਚ ਸਫਾਈ ਕਰਮੀ, ਸੇਵਾ ਕਰਮੀ, ਹੈ ਨਾ, ਸਾਰੇ ਉਹ ਯੋਧੇ, ਉਹ ਸੰਸਥਾਵਾਂ, ਆਪ ਮੁਹਾਰੇ ਆਂਢੀ ਗੁਆਂਢੀ, ਹੈ ਨਾ, ਉਹ ਲੋਕ ਪਹੁੰਚਣੇ ਅੱਪੜਨੇ ਹੋਰ ਵੱਡੀ ਤਾਦਾਦ ਸ਼ੁਰੂ ਹੋ ਗਏ ਨੇ। ਪਰ ਜੋ ਤਾਜ਼ਾ ਸਥਿਤੀ ਆ, ਉਹ ਇਹ ਦੱਸਦੀ ਆ ਕਿ ਇਸ ਮੌਕੇ ਸੂਬੇ ਦੇ ਵਿੱਚ ਦੋ ਹਜ਼ਾਰ ਪੰਜਾਹ ਤੋਂ ਵੱਧ ਪਿੰਡ ਹੜ੍ਹ ਦੀ ਲਪੇਟ 'ਚ ਨੇ ਤੇ ਕਰੀਬ-ਕਰੀਬ ਤਿੰਨ ਲੱਖ ਸਤਾਸੀ ਹਜ਼ਾਰ ਤੋਂ ਵੱਧ ਲੋਕ ਬੇਘਰ ਹੋ ਚੁੱਕੇ ਨੇ।